ਇਹ ਜਲ ਬੱਸ ਚਲਾਈ ਗਈ ਹੈ, ਪਾਣੀ ਵਾਲੀ ਬੱਸ ਚਲਾਈ ਗਈ ਹੈ, ਗਈ ਸੀ ਇੱਕ ਦਿਨ ਲਈ, ਘੰਟੇ 2 ਘੰਟੇ ਲਈ ਚੱਲੀ ਹੈ ਤੇ ਇਹਨਾਂ ਨੇ ਫੋਟੋਆਂ ਖਿਚਾ ਕੇ ਅੰਦਰ ਬੰਦ ਕਰ ਦਿੱਤੀ ਹੈ। ਉਹਦੇ ਵਿੱਚ ਸਭ ਤੋਂ ਜ਼ਿਆਦਾ ਅਫਸੋਸ ਵਾਲੀ ਗੱਲ ਇਹ ਹੈ ਕਿ punjab ਨੂੰ ਪਾਣੀ ਚਾਹੀਦਾ ਹੈ, ਨਾ ਕਿ ਪਾਣੀ ਵਾਲੀ ਬੱਸ ਚਾਹੀਦੀ ਸੀ। punjab 'ਚ ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦਵੇ ਜਿਹਨੇ ਕਿਹਾ ਸੀ ਕਿ punjab 'ਚ ਪਾਣੀ ਵਾਲੀਆਂ ਬੱਸਾਂ ਚਲਾ ਦਿਓ। ਕੋਈ ਕਵੇ, ਪੂਰੇ punjab ਦਾ ਕੋਈ ਵਾਸੀ ਕਵੇ ਕਿ punjab ਦੇ ਵਿੱਚ ਪਾਣੀ ਵਾਲੀਆਂ ਬੱਸਾਂ ਚੱਲਣੀਆਂ ਚਾਹੀਦੀਆਂ, ਕਿਸੇ ਨੇ ਡਿਮਾਂਡ ਕੀਤੀ ਸੀ? ਲੋਕੀ ਕਹਿੰਦੇ ਰੋਡਵੇਜ ਦੀਆਂ ਹੀ ਸਹੀ ਤਰ੍ਹਾਂ ਚਲਾ ਦਿਓ ਸੜਕਾਂ ਤੇ। ਉਹ ਸੜਕਾਂ ਹੀ ਵੇਖ ਲਓ, ਉਹ ਸੜਕਾਂ ਦੀ ਜਿਹੜੀ ਬੱਸਾਂ ਦੀ ਹਾਲਤ ਆ ਸੜਕਾਂ ਦੇ ਉੱਤੇ। ਆਪਣੀਆਂ ਨਵੀਆਂ ਸੈਂਕੜੇ ਬੱਸਾਂ, ਹਜ਼ਾਰਾਂ ਬੱਸਾਂ ਪਾ ਲਈਆਂ ਲੀਡਰਾਂ ਨੇ, ਤੇ ਜਿਹੜੀਆਂ ਸਰਕਾਰੀ ਬੱਸਾਂ ਸੀ ਉਹ ਘੱਟ ਘੱਟ ਕੇ ਵਿਚਾਰੀਆਂ ਗਿਣਤੀ ਦੀਆਂ ਰਹਿ ਗਈਆਂ, ਉਹ ਵੀ ਬਿਰਧ ਹੋ ਗਈਆਂ ਨੇ। ਉਹ ਦੂਰੋਂ ਤੁਰੀਆਂ ਹੋਣ ਤੇ ਮੂੰਹ ਇੱਧਰ ਕੱਢਿਆ ਹੁੰਦਾ, ਪਿੱਛੇ ਇੱਧਰ ਕੱਢਿਆ ਹੁੰਦਾ, ਵਿਚਾਰੀ ਕੰਬਦੀਆਂ ਹੀ ਆਉਂਦੀਆਂ ਜਿੱਦਾਂ ਨਮੋਨੀਆ ਹੋਇਆ ਹੁੰਦਾ। ਬੰਦਾ ਚੜ੍ਹਦਾ ਹੀ ਡਰਦਾ ਵੀ ਚੜ੍ਹਦੇ ਚੱਲੇ ਆ, ਉਤਰਾਂਗੇ ਵੀ ਕਿ ਨਹੀਂ, ਕਿ ਬਾਰੀ ਚੋਂ ਨਿਕਲਣਾ ਪਊ ਕਿਤੇ ਡਿੱਗ ਕੇ। ਸੋ ਉਹਨਾਂ ਬੱਸਾਂ ਦੀ ਹਾਲਤ ਖਸਤਾ ਹੈ। punjab ਦੇ ਕਿਸੇ ਇੱਕ ਬੰਦੇ ਨੇ ਕਦੀ ਪਾਣੀ ਵਾਲੀ ਬੱਸ ਨਹੀਂ ਸੀ ਮੰਗੀ। ਇਹ ਪਾਣੀ ਵਾਲੀ ਬੱਸ ਕਿਉਂ ਬਣਾਉਣੀ ਪਈ, ਕਿਉਂ ਇਹ ਸਾਰਾ ਅਡੰਬਰ ਕਰਨਾ ਪਿਆ? ਕਿਉਂਕਿ ਸੁਖਬੀਰ ਸਿੰਘ badal ਉਹਨਾਂ ਦੇ ਮੂੰਹੋਂ ਨਿਕਲ ਗਿਆ ਸੀ ਕਿ ਪਾਣੀ ਵਾਲੀਆਂ ਬੱਸਾਂ ਚਲਾ ਦਿਆਂਗੇ। ਸੋ ਉਹਦੇ ਕਰਕੇ ਇੱਕ ਕੈਂਪੇਨ ਚੱਲ ਰਿਹਾ ਹੁਣ ਸਾਡੇ ਵੱਲੋਂ punjab ਦੇ ਵਿੱਚ, ਸੁਖਬੀਰ ਦੀ ਗੱਪ ਆਪ ਦਾ ਸੱਚ। ਸੋ ਸੱਚ ਸਾਹਮਣੇ ਲਿਆਉਣਾ ਹਰ ਪੰਜਾਬੀ ਦਾ, ਹਰ ਚੰਗੇ ਨੇਕ ਇਨਸਾਨ ਦਾ ਫਰਜ਼ ਹੁੰਦਾ ਕਿ ਜਿੱਥੇ ਸਮਾਜ ਨੂੰ ਗੁੰਮਰਾਹ ਕੀਤਾ ਜਾ ਰਿਹਾ ਉੱਥੇ ਸੱਚ ਨੂੰ ਸਾਹਮਣੇ ਲਿਆਂਦਾ ਜਾਏ। ਸੋ ਸਾਨੂੰ ਜਲ ਦੀ ਲੋੜ ਸੀ, ਪਾਣੀ ਦੀ ਲੋੜ ਸੀ। ਪਾਣੀ ਦੇ ਤਾਂ ਸੌਦੇ ਕਰਤੇ ਸਰਕਾਰ ਨੇ। ਕੈਪਟਨ ਅਮਰਿੰਦਰ ਸਿੰਘ ਅੱਜ ਜਿੰਨਾ ਮਰਜ਼ੀ ਝੂਠ ਬੋਲੇ, ਇੱਕ ਨੰਬਰ ਦਾ ਝੂਠਾ ਮੈਂ ਕਵਾਂਗਾ, ਕਿਉਂਕਿ punjab ਨੂੰ ਧੋਖਾ ਕਰਨ ਵਾਲਾ, punjab ਦੀ ਪਿੱਠ 'ਚ ਛੁਰਾ ਮਾਰਨ ਵਾਲਾ ਉਹੀ ਇੱਕ ਮੁੱਖ ਮੰਤਰੀ ਹੈ ਜਿਹਨੇ ਸਭ ਤੋਂ ਪਹਿਲਾਂ ਲੈਂਡ ਜਿਹੜੀ ਹੈ ਉਹ ਐਕਵਾਇਰ ਕਰਕੇ ਦਿੱਤੀ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਨੇ। ਸਭ ਤੋਂ ਵੱਡਾ ਝੂਠ ਪਹਿਲਾਂ ਬੋਲਿਆ ਅਕਾਲੀ ਦਲ ਨੇ ਕਿ ਪਾਣੀ ਦੀ ਅਸੀਂ ਰੱਖਿਆ ਕਰਾਂਗੇ, ਜਦ ਕਿ ਲੈਂਡ ਐਕਵਾਇਰ ਕਰਕੇ ਦਿੱਤੀ ਚੌਧਰੀ ਦੇਵੀ ਲਾਲ ਦੇ ਟਾਈਮ ਦੇ ਵਿੱਚ ਕਿ ਪਾਣੀ ਹਰਿਆਣੇ ਨੂੰ ਦੇ ਰਹੇ ਹਾਂ। ਉਹਦੇ ਇਵਜ਼ ਦੇ ਵਜੋਂ ਉਹਦੇ ਅੱਗੋਂ ਨਜ਼ਰਾਨਾ ਵੀ ਲਿਆ ਗਿਆ ਕਰੋੜਾਂ ਰੁਪਈਏ ਦੇ ਵਿੱਚ, ਔਰ ਲੈਂਡ ਲਈ ਗਈ ਉੱਥੇ ਤੁਹਾਡੇ ਗੁੜਗਾਉਂ ਦੇ ਵਿੱਚ, ਜਿੱਥੇ ਹੋਟਲ ਬਣਾਇਆ ਹੁਣ ਇਹਨਾਂ ਨੇ। ਸੋ SYL ਜਿਹੜਾ ਮੁੱਦਾ ਇਹਨਾਂ ਨੇ ਚੁੱਕਿਆ, ਉਹਦੀ ਲੈਂਡ ਕਿਹਨੇ ਐਕਵਾਇਰ ਕੀਤੀ ਸੀ? aam admi party ਨੇ। ਉਹਦੀ ਲੈਂਡ ਅਰਵਿੰਦ ਕੇਜਰੀਵਾਲ ਨੇ ਐਕਵਾਇਰ ਕੀਤੀ ਸੀ? ਉਹਦੀ ਲੈਂਡ ਕਿਹਨੇ CPI CPM ਨੇ ਕਿਹਨੇ ਐਕਵਾਇਰ ਕੀਤੀ ਸੀ? ਹਾਂਜੀ ਹਾਂਜੀ, ਫਿਰ ਇਹ ਕਿਉਂ ਕਹਿੰਦੇ ਨੇ SYL ਨਹੀਂ ਬਣਨਾ ਚਾਹੀਦਾ? ਤੁਸੀਂ ਆਪ ਤਾਂ ਜ਼ਮੀਨ ਲੈ ਕੇ ਦਿੱਤੀ ਕਿਸਾਨਾਂ ਕੋਲੋਂ। ਉਸ ਤੋਂ ਬਾਅਦ ਇਹਨਾਂ ਨੇ ਜ਼ਮੀਨ ਲੈ ਕੇ ਦਿੱਤੀ। ਦੂਸਰੀ ਵਾਰੀ ਪਿੱਠ 'ਚ ਛੁਰਾ ਕਿਹਨੇ ਮਾਰਿਆ? ਕੈਪਟਨ ਅਮਰਿੰਦਰ ਸਿੰਘ ਨੇ। ਜਦੋਂ ਇੰਦਰਾ ਗਾਂਧੀ ਨੂੰ ਇੱਥੇ ਬੁਲਾ ਕੇ ਜਦੋਂ ਪਹਿਲਾ ਟੱਪ ਚਾਂਦੀ ਦੀ ਕਹੀ ਦੇ ਨਾਲ ਲਵਾਇਆ ਤੇ ਤਾੜੀਆਂ ਮਾਰੀਆਂ, ਲਓ ਜੀ ਬਣ ਗਿਆ SYL, ਅੱਜ ਤੋਂ ਸ਼ੁਰੂ ਹੋ ਗਈ ਹੈ। SYL ਬਣਾਉਣ ਵਾਲੇ ਵੀ ਆਪ, ਉਹਦੇ ਲਈ ਜਗ੍ਹਾ ਦੇਣ ਵਾਲੇ ਵੀ ਆਪ, ਹੁਣ ਇੱਕ ਦੂਸਰੇ ਨਾਲ ਰਲ ਗਏ ਨੇ ਤੇ ਬੁਰਾ ਕਹਿੰਦੇ ਨੇ ਅਰਵਿੰਦ ਕੇਜਰੀਵਾਲ ਨੂੰ ਤੇ aam admi party ਨੂੰ। ਅਰਵਿੰਦ ਕੇਜਰੀਵਾਲ ਦਾ, aam admi party ਦਾ punjab 'ਚ ਉਦੋਂ ਕਿਤੇ ਨਾਮੋ ਨਿਸ਼ਾਨ ਵੀ ਨਹੀਂ ਸੀ ਜਦੋਂ SYL ਬਣੀ ਹੈ। ਉਹਦੇ 'ਚ ਮਿਸਤਰੀ ਕਿਹਨੇ ਲਾਏ ਸੀ? ਅਰਵਿੰਦ ਕੇਜਰੀਵਾਲ ਨੇ ਲਾਏ ਸੀ? ਉਹਦੇ ਲਈ ਡਿਜ਼ਾਈਨਿੰਗ ਕਿਹਨੇ ਤਿਆਰ ਕੀਤੀ? ਉਹਦੇ ਲਈ ਕਿਹਨੇ ਪੁਟਾਈ ਕੀਤੀ? ਕਿਹਨੇ ਖੁਦਾਈ ਕੀਤੀ? ਕਹਿੰਦੇ ਜਵਾਬ ਅਰਵਿੰਦ ਕੇਜਰੀਵਾਲ ਦੇਵੇ। ਤੁਸੀਂ ਆਪ ਉਹ ਰਸਤੇ ਬਣਾਏ, ਆਪ ਤੁਸੀਂ ਉਹ ਪਰਮਿਸ਼ਨਾਂ ਦਿੱਤੀਆਂ, ਆਪ ਜ਼ਮੀਨਾਂ ਦਿੱਤੀਆਂ, ਆਪ ਖੁਦਾਈ ਕਰਵਾਈ, ਆਪ ਮਿਸਤਰੀ ਲਾ ਕੇ SYL ਨਹਿਰ ਬਣਾਈ। ਅੱਜ ਨਾਮ ਲਾ ਰਿਹਾ ਅਰਵਿੰਦ ਕੇਜਰੀਵਾਲ, ਬਿਆਨ ਨਹੀਂ ਦਿੰਦਾ। ਉਹ ਬਿਆਨ ਕੀ ਦੇ ਦੇਵੇ? ਉਹਨੂੰ ਹੱਥ ਜੋੜ ਕੇ ਕਹੋ ਵੀ ਉਦਾਂ ਹੀ ਸਾਨੂੰ ਜਾਣ ਦੇ। ਇਹ ਕਿਉਂ ਕਹਿੰਦੇ ਹੋ ਬਿਆਨ ਦੇ? ਉਹਦੇ ਕੋਈ ਇੰਨਾ ਦੁਖੀ ਹੋ ਤੁਸੀਂ। ਸੋ ਗੱਲ SYL ਦੇ ਮੁੱਦੇ ਦੀ ਚੱਲੀ ਹੈ ਤੇ ਕੈਪਟਨ ਅਮਰਿੰਦਰ ਸਿੰਘ ਦਾ ਫੇਰ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਇਹਨੇ ਕਿਤੇ ਵੀ ਪੰਜਾਬੀਆਂ ਦੇ ਨਾਲ ਬੇਇਨਸਾਫੀ ਕਰਨ 'ਚ ਕਮੀ ਨਹੀਂ ਛੱਡੀ। ਅੱਜ ਇੱਕ ਕਿੱਡਾ ਵੱਡਾ ਲੋਕਾਂ ਨੂੰ ਧੋਖਾ ਦਿੱਤਾ ਜਾ ਰਿਹਾ ਕਿ ਹਰ ਘਰ 'ਚ ਇੱਕ ਨੌਕਰੀ ਦੇਵਾਂਗੇ। ਜੇ ਕੋਈ ਪੁੱਛਣ ਵਾਲਾ ਹੋਵੇ, ਜੇ ਕਿਸੇ ਦੇ ਸਾਹਮਣੇ ਆਉਂਦਾ ਹੋਵੇ ਤੇ ਪਾਰਟੀ ਵਾਲਿਆਂ ਨੂੰ ਨਹੀਂ ਮਿਲਦਾ, ਆਪਣੇ ਲੀਡਰਾਂ ਨੂੰ ਨਹੀਂ ਮਿਲਦਾ, ਆਮ ਬੰਦੇ ਨੂੰ ਕਿੱਥੋਂ ਮਿਲਣਾ? ਜੇ ਕਿਤੇ ਮਿਲੇ ਵੀ ਤੇ ਕਾਫੀ ਵਿਦ ਕੈਪਟਨ 'ਚ ਤੁਸੀਂ ਦੇਖਿਆ 400 ਮੀਟਰ ਦਾ ਫਰਕ ਪਾ ਕੇ ਬਿਠਾਇਆ ਜਾਂਦਾ ਸੀ ਵੀ ਕੋਈ ਨੇੜਿਓਂ ਕੁਐਸਚਨ ਨਾ ਪੁੱਛ ਲਵੇ ਕੋਈ। ਸੋ ਜੇ ਕੋਈ ਪੁੱਛਣ ਵਾਲਾ ਹੋਵੇ, ਸਭ ਤੋਂ ਪਹਿਲਾਂ ਇਹ ਪੁੱਛਿਆ ਜਾਣਾ ਚਾਹੀਦਾ, ਤੁਸੀਂ ਕਹਿ ਰਹੇ ਹੋ ਹਰ ਘਰ 'ਚ ਇੱਕ ਨੌਕਰੀ ਦਿਆਂਗੇ। ਜਦੋਂ ਇਹਨਾਂ ਦੀ ਸਰਕਾਰ ਆਈ ਸੀ 2002 ਦੇ ਵਿੱਚ, ਤੇ ਸਭ ਤੋਂ ਪਹਿਲਾਂ ਨੌਕਰੀਆਂ ਤੇ ਪਾਬੰਦੀ ਕਿਹਨੇ ਲਾਈ ਸੀ ਕਿ ਉਸ ਤੋਂ ਬਾਅਦ ਰਿਕਰੂਟਮੈਂਟ ਹੀ ਕੋਈ ਨਹੀਂ ਹੋਏਗੀ? ਪਹਿਲਾਂ ਨੌਕਰੀਆਂ ਤੇ ਪਾਬੰਦੀ ਲਾਈ, ਫਿਰ 2004 ਦੇ ਵਿੱਚ ਜਿਹੜੇ ਸਰਕਾਰੀ ਮੁਲਾਜ਼ਮ ਸੀ ਉਹਨਾਂ ਨੂੰ ਪੈਨਸ਼ਨ ਦੀ ਜਿਹੜੀ ਸਕੀਮ ਸੀ ਉਹ ਬੰਦ ਕਰਤੀ ਕਿ 2004 ਤੋਂ ਬਾਅਦ ਜਿਹੜਾ ਵੀ ਸਰਕਾਰੀ ਮੁਲਾਜ਼ਮ ਭਰਤੀ ਹੋਏਗਾ ਉਹਨੂੰ ਪੈਨਸ਼ਨ ਨਹੀਂ ਮਿਲਿਆ ਕਰੇਗੀ। ਇੱਕ ਤਾਂ ਭਰਤੀ ਬੰਦ ਕੀਤੀ, ਨੌਕਰੀਆਂ ਸਰਕਾਰੀ ਬੰਦ ਕੀਤੀਆਂ, ਉਸ ਤੋਂ ਬਾਅਦ ਜਿਹੜੇ ਭਰਤੀ ਸੀਗੇ 2004 ਤੋਂ ਬਾਅਦ ਹੋਣਗੇ ਉਹਨਾਂ ਨੂੰ ਪੈਨਸ਼ਨ ਨਹੀਂ ਮਿਲੇਗੀ। ਇਹ ਅਸੀਂ ਵਾਅਦਾ ਕੀਤਾ ਕਿ ਸਾਡੀ ਸਰਕਾਰ ਆਉਂਦੀ ਹੈ, ਸਭ ਤੋਂ ਪਹਿਲਾਂ ਤਾਂ ਅਸੀਂ 2004 ਤੋਂ ਬਾਅਦ ਜਿਹੜੇ ਭਰਤੀ ਹੋਏ 1.5 ਲੱਖ ਮੁਲਾਜ਼ਮ ਬਣਦੇ ਆ 44 ਮਹਿਕਮਿਆਂ ਦੇ, ਅਸੀਂ ਸਾਰਿਆਂ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਕੇ ਉਹਨਾਂ ਸਾਰਿਆਂ ਨੂੰ ਪੈਨਸ਼ਨੇਬਲ ਕਰਾਂਗੇ, ਉਹਨਾਂ ਸਾਰਿਆਂ ਨੂੰ ਪੈਨਸ਼ਨ ਮਿਲੇਗੀ। ਸੋ ਗੱਲ ਫੇਰ ਵਾਪਸ ਝੂਠ ਤੇ ਆਉਂਦੀ ਹੈ। ਕਹਿੰਦੇ ਜਿੰਨਾ ਸੁੱਥਣਾਂ ਸਵਾਈਆਂ ਹੁੰਦੀਆਂ ਉਹਨਾਂ ਨੇ ਵਾਸ਼ਰੂਮ ਜਾਣ ਦੇ ਰਾਹ ਵੀ ਰੱਖੇ ਹੁੰਦੇ ਨੇ, ਪਰ ਆ ਸਵਾ ਬੈਠੇ ਨੇ, ਰਾਹ ਰੱਖਿਆ ਨਹੀਂ ਕਿੱਧਰ ਦੀ ਜਾਣਾ।